ਘਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਆਈ ਹਮ ਸਾਰੇ ਵਧੀਆ ਹੋਵਾਂਗੇ, ਠੀਕ ਹੋਵਾਂਗੇ। ਤੇ ਤੁਸੀਂ ਅੱਜ ਆਪਣੇ ਅੱਜ ਦੇ ਵਲੋਗ 'ਚ ਹੋਰ ਕਿੱਦਾਂ ਹੋ ਜੀ? ਸਾਰੇ ਵਧੀਆ ਹੋ? ਤੇ ਆ ਵੇਖੋ ਆਪਣੇ ਗੁਰੂ ਘਰ, ਪਹਿਲਾਂ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਵਾਂ। ਆਹ ਦੇਖੋ, ਬਾਕੀ ਆ ਚੌਂਕ ਦੇ ਦਰਸ਼ਨ ਕਰਾਵਾਂ। ਯਾਰ ਬਹੁਤ ਵਧੀਆ ਪਿੰਡ ਹੈਗਾ, ਬਹੁਤ ਸੋਹਣਾ ਪਿੰਡ ਹੈਗਾ। ਤੂੰ ਆ ਜਾ ਇੱਥੇ ਖੜ ਜਾ, ਆ ਜਾ, ਬਹੁਤ ਸੋਹਣਾ ਪਿੰਡ ਹੈ, ਆ ਜਾ, ਬਹੁਤ ਵਧੀਆ, ਇੱਥੇ ਆ ਜਾ।
ਫਿਰ ਕੀ ਗਲੀਆਂ ਪਿੰਡ ਅੱਗੇ ਹਾਂ ਦਰਬਾਰ ਜੀ। ਆ ਦੇਖੋ ਜੀ ਪਿੰਡ, ਇੰਨੇ ਸੁੰਦਰ ਪਿੰਡ ਹੈ, ਇਹ ਸਭ ਤੋਂ ਬੈਸਟ ਪਿੰਡ ਹੈ। ਪਿੰਡ ਦੀ ਗਲੀਆਂ 'ਚ ਪੌਦੇ ਲੱਗੇ ਦਿਖਾਉਂਦੇ ਹਾਂ ਤੁਹਾਨੂੰ। ਆ ਕਿੰਨਾ ਸਮਾਨ ਦੇਖੋ ਦਿਖਾਉਂਦੇ ਹਾਂ, ਪੁਰਾਣੇ ਟਾਈਪਾਂ ਦੇ ਪਏ ਆ ਹਾਲ ਕੀ ਉਹ ਹਾਲ ਪੰਜਾਲੀਆਂ ਪਈਆਂ ਗਈਆਂ। ਉਹ ਅੱਗੇ ਆ ਗੱਡਾ ਖੜਾ, ਬਹੁਤ ਹੀ ਅਸਰੇ ਆ।
ਯਾਰ ਬਹੁਤ ਸੋਹਣੀ ਚੀਜ਼ ਆ ਵੇਖੋ, ਆ ਪੁਰਾਣੇ ਆ ਲੋਹੇ ਦੇ ਪੁਰਾਣੇ ਟਾਈਪ ਦੇ।
ਆਹ ਪੁਰਾਣੀ ਚੀਜ਼ ਕਾਪੇ ਤੁਹਾਨੂੰ ਗਲੀਆਂ ਵੀ ਦਿਖਾਉਣੇ ਆ,
ਆ ਦੇਖੋ ਆ ਮੂਰਤੀਆਂ, ਆ ਵੇਖੋ ਆ ਚੱਕੀ ਜਿਹੀ ਬਣ ਰਹੀ ਹੈ ਪੁਰਾਣੇ ਟਾਈਪ ਦੀ, ਠੀਕ ਹੈ। ਆ ਵੇਖੋ ਆ ਚੀਜ਼, ਆ ਪਾਵੇ ਪੁਰਾਣੇ ਟਾਈਪ ਦੇ ਹੈਗੇ ਆ।
ਸਾਰੀ ਚੀਜ਼ਾਂ ਪਈਆਂ ਗਈਆਂ।
ਤੇ ਯਾਨੀ ਆ ਵੇਖੋ ਆ ਗੱਡਾ, ਆ ਗੱਡਾ ਪੁਰਾਣੇ ਟਾਈਪ ਦਾ ਹੈਗਾ।
ਆ ਗੱਡਾ ਪੁਰਾਣਾ ਟਾਈਪ ਦਾ, ਉਹ ਪੰਜਾਲੀ
ਬਹੁਤ ਸੋਹਣਾ ਯਾਰ, ਬਹੁਤ ਚੀਜ਼, ਬਹੁਤ ਆਨੰਦ ਆ ਗਿਆ ਦੇਖਣ ਨੂੰ, ਬਹੁਤ ਵਧੀਆ। ਤੇ ਆ ਵੇਖੋ ਹਲ ਪੁਰਾਣੇ ਟਾਈਪ ਦੇ, ਹਲ ਪੰਜਾਲੀ
ਹਾਲ ਪੰਜਾਲੀ ਪਈ, ਹਾਲ ਤਰਥਾਲੀ।
ਤੇ ਪੁਰਾਣੇ ਟਾਈਪ ਦੇ ਹੈਗੇ, ਪੁਰਾਣੇ ਟਾਈਪ ਦੇ ਹੈਗੇ ਆ। ਤੇ ਆਹ ਵੇਖੋ ਤੋਹਫਾ ਪੁਰਾਣੇ ਟਾਈਪ ਦੇ। ਯਾਰ ਇਹਦੇ ਬਹੁਤ ਸੋਹਣੀ ਚੀਜ਼, ਹਰੇਕ ਪੁਰਾਣੇ ਟਾਈਪ ਦੀ ਚੀਜ਼ ਪਈ ਹੈ।
ਆ ਤੁਹਾਨੂੰ ਪੌਦੇ ਦਿਖਾਣੇ ਪੁਰਾਣੇ ਗਲੀ
ਤੇ ਆ ਵੇਖਿਓ ਆ ਵੱਟੇ ਪਏ ਆ ਪੁਰਾਣੇ ਟਾਈਪ ਦੇ।
ਦਾਤੀ
ਤੇ ਆ ਵੇਖਿਓ ਆ ਆ ਪੁਰਾਣੇ ਟਾਈਪ ਦੀ ਆ ਚੀਜ਼ ਸਾਰੀ ਪੁਰਾਣੇ ਟਾਈਪ ਦੀ।
ਬੱਤੀ ਆ ਦੇ ਸਿੱਕੇ, ਆ ਬੱਤੀਆਂ ਲਾਲਟਾਂ,
ਤੇ ਆ ਬੱਤੀਆਂ ਲਾਟੈਨਾਂ ਪੁਰਾਣੇ ਟਾਈਪ ਦੀਆਂ। ਤੇ ਉਹ ਚਰਖਾ ਪਿਆ ਪੁਰਾਣੇ ਟਾਈਪ ਦਾ।
ਮਧਾਣੀ ਵੀ ਰੇੜਕਿਆ ਮਧਾਣੀ
ਤੇ ਆਹ ਵੇਖੋ ਮਧਾਣੀ ਪਈ ਪੁਰਾਣੇ ਟਾਈਪ ਦੀ, ਉਹ ਚਰਖਾ ਪਿਆ ਪੁਰਾਣੇ ਟਾਈਪ ਦਾ।
ਆ ਗਲੀ ਦਾ ਬਣਾ।
ਤੇ ਆਹ ਵੇਖੋ ਕਿੰਨੀ ਮਸਤ ਚੀਜ਼ਾਂ
ਸਤਿ ਸ੍ਰੀ ਅਕਾਲ ਜੀ ਬਾਪੂ ਜੀ।
ਯਾਰ, ਆਹ ਬਹੁਤ ਮਸਤ ਚੀਜ਼ਾਂ ਯਾਰ, ਆਹ ਬਹੁਤ ਮਸਤ ਚੀਜ਼ਾਂ ਮੈਨੂੰ ਬੜੀ ਵਧੀਆ ਲੱਗੀ। ਆ ਬਹੁਤ ਸਾਲਾਂ ਦੀ ਮੈਨੂੰ ਲੱਗਦਾ ਬਹੁਤ ਚੀਜ਼ਾਂ ਸੋਹਣੀ
ਅੜਦਾ
ਨਹੀਂ ਨਹੀਂ
ਅਸੀਂ ਗਏ ਆ
ਯਾਰ। ਆਹ ਮੈਨੂੰ ਨਹੀਂ ਪਤਾ ਜੀ ਕਦੋਂ ਦੇ ਬਾਪੂ ਇਹ ਚੀਜ਼ ਕਦੋਂ ਦੀ ਆਈਟਮ ਹੈਗੀ ਹੈ।
ਕਹਿੰਦੇ ਨਾ ਉਹ ਮਨ ਕੇ ਮੁਣ ਕੇ ਜਾਂਦੇ ਬਾਪੂ ਜੀ ਨੂੰ ਪੁੱਛ ਲਓ, ਬਾਪੂ ਜੀ ਨੂੰ,
ਕੁੜੀਏ ਐਟਮ
ਆ ਚੀਜ਼ਾਂ ਮੈਨੂੰ ਬਾਪੂ ਜੀ।
ਬਾਪੂ ਜੀ ਦੱਸੂਗਾ ਚੀਜ਼।
ਉਹ ਕੁੜੀਏ ਉਰਾ ਬੇਟਾ ਉਰਾ, ਇਹਨੂੰ ਕੁੜੀ ਨੂੰ
ਹਾਂਜੀ,
ਸਤਿ ਸ਼੍ਰੀ ਅਕਾਲ।
ਦੱਸਾਂ। ਸਤਿ ਸ੍ਰੀ ਅਕਾਲ, ਉਰਾ ਦੱਸਾਂ।
ਦੱਸ ਬਾਪੂ ਮੈਨੂੰ ਆ ਚੀਜ਼ਾਂ ਬੜੀਆਂ।
ਲੈ ਨਵੀਂ ਬਣਾ, ਬਾਪੂ ਜੀ ਦੱਸੂਗਾ ਸਾਰੀ ਚੀਜ਼ਾਂ।
ਹਾਂ ਹਾਂ, ਫਿਰ ਦੋ ਚੀਜ਼ਾਂ ਵੇਖਣ ਵਾਲੀਆਂ ਆ।
ਅੱਛਾ ਅੱਛਾ
ਹਾਂਜੀ ਹਾਂਜੀ, ਵੇਖਣ ਵਾਲੀ।
ਇੱਕ ਤਾਂ ਮੇਰੇ ਮਾਂ ਦੇ ਹੱਥਾਂ ਦੀ ਆ, ਤੇ ਮਾਂ
ਹਾਂਜੀ,
ਅੱਛਾ ਜੀ,
ਮਰੀ ਨੂੰ ਸੱਠ ਸਾਲ ਹੋ ਗਏ ਆ।
ਅੱਛਾ ਜੀ।
ਉਦੋਂ ਪਹਿਲੋਂ ਪਹਿਲੀਆਂ ਚਾਹ ਮਧਾਣੀਆਂ ਹੁੰਦੀਆਂ ਸੀ।
ਅੱਛਾ।
ਠੀਕ ਹੈ ਜੀ।
ਉਹ ਨਹੀਂ, ਉਦੋਂ ਪਰਸੋਂ ਤੇਰੀ ਆਂਟੀ ਅੰਦਰ ਬੈਠੀ ਹਨ।
ਅੱਛਾ ਜੀ।
ਅੱਛਾ ਅੱਛਾ।
ਆਹ ਪਹਿਲੀ ਵੇਖਣ ਵਾਲੀ ਆ ਚੱਕੀ ਤੂੰ ਵੇਖੀ ਚੱਕੀ ਤੇ ਇਹ ਦੋ ਚੀਜ਼ਾਂ ਨੇ ਮੇਰੀ ਮਾਂ ਦੇ ਹੱਥਾਂ ਦੀਆਂ।
ਰੇੜਕੇ ਵਾਲੀ।
ਅੱਛਾ।
ਠੀਕ ਹੈ ਜੀ।
ਦੂਜੀਆਂ ਤਾਂ ਹੁਣ ਮੈਂ ਕਿਉਂ ਦੱਸਾਂ, ਉਹ ਥੱਲੇ ਪਈਆਂ, ਉਹ ਪਈਆਂ।
ਹਾਂਜੀ।
ਅੱਛਾ।
ਆ ਚਰਖਾ ਵੀ ਤੇਰੀ ਆਂਟੀ ਦਾ, ਉਹ ਪਰਲੀਆਂ ਮਧਾਣੀਆਂ ਹੋਣ ਦੀਆਂ।
ਅੱਛਾ।
ਠੀਕ ਹੈ ਜੀ।
ਅੱਛਾ।
ਇੱਕ ਬੇਟਾ ਉਹਦਾ ਵੀ ਤੈਨੂੰ ਸ਼ਾਇਦ ਨਾ ਪਤਾ ਹੋਵੇ, ਚਲ ਪਤਾ ਹੋਵੇ।
ਨਹੀਂ ਪਤਾ ਹੋਣਾ ਬਾਪੂ ਜੀ।
ਹਾਂਜੀ ਬਾਪੂ ਜੀ ਨਹੀਂ।
ਇਹ ਨਹੀਂ ਨਹੀਂ, ਇਹਨਾਂ ਦਾ ਤਾਂ ਆਹ ਲੰਪਾਂ ਨੂੰ ਪਤਾ ਹੀ ਆ, ਇਹਨਾਂ ਦਾ ਨਹੀਂ ਕੁੜੀ ਨੂੰ ਪਤਾ।
ਹਾਂਜੀ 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 ਹਾਂਜੀ
ਇੱਕ ਆਹ ਚੀਜ਼ ਆ ਕੁੜੀਏ ਤੇਰੇ ਵੇਖਣ ਵਾਲੀ, ਜੇ ਪਤਾ ਹੋਵੇ ਤਾਂ।
ਹਾਂਜੀ ਕਿਹੜੀ?
ਆ ਦੂਜਾ ਤਾਂ ਆਪਣਾ ਵਿਰਸਾ ਨਾ, ਆ ਇਹਦਾ ਕੁੜੀ ਦਾ ਵਿਰਸਾ।
ਅੱਛਾ ਜੀ, ਆਪਣੇ ਉਹ ਦਰੀਆਂ ਵਾਲਾ।
ਹਾਂ ਬੇਟਾ,
ਅੱਛਾ ਅੱਛਾ।
ਹਾਂ ਬਾਪੂ ਜੀ।
ਅੱਛਾ।
ਇਹ ਇਹ ਵੀ ਸੰਭਾਲਿਆ।
ਅੱਛਾ ਜੀ।
ਅੱਛਾ ਅੱਛਾ।
ਆ ਦੋ ਪਾਵੇ
ਹਾਂਜੀ ਪਾਵੇ ਜੀ।
ਅੱਛਾ।
ਇਹ ਮੇਰੇ ਬਾਪ ਦੇ ਹੱਥਾਂ ਦੇ ਬੇਟਾ, ਮੈਂ ਤਿੰਨ ਸਾਲ ਦਾ ਹੀ। ਇਹ ਰਾਣੀਆਂ ਸ਼ਹਿਰ ਦੇ ਪਾਵੇ ਆ, ਹੋਰ ਬਾਪ ਸਾਡੇ ਦੀ ਕੋਈ ਚੀਜ਼ ਨਹੀਂ।
ਅੱਛਾ ਜੀ।
ਇੱਕ ਤਾਂ ਅੰਦਰ ਤਲਵਾਰ ਆ,
ਅੱਛਾ ਅੱਛਾ।
ਅੱਛਾ ਜੀ।
ਤਲਵਾਰ ਆ। ਸਾਰਾ ਤਾਂ ਮੇਰਾ ਆਪਦਾ ਹੀ ਹੈ ਨਾ ਸਾਰਾ ਸਿਸਟਮ ਜਿਹੜਾ, ਮਤਲਬ ਮੇਨ ਚੀਜ਼ ਜੇ ਜੇ ਤੁਸੀਂ ਆਖੀ, ਇੱਕ ਤਾਂ ਮੇਰੇ ਬਾਪ ਦੀ ਅੰਦਰ ਤਲਵਾਰ ਆ,
ਹਾਂਜੀ ਹਾਂਜੀ।
ਅੱਛਾ ਅੱਛਾ।
ਠੀਕ ਹੈ।
ਇੱਕ ਮੇਰੇ ਮਾਤਾ ਦੇ ਟਾਈਮ ਦੀ, ਦੂਜੀਆਂ ਤੇ ਮੇਰੀਆਂ ਆਪਦੀਆਂ ਬਣਾਈਆਂ ਸਾਰੀਆਂ ਬੇਟਾ।
ਚਰਖਾ। ਹਾਂਜੀ ਹਾਂਜੀ ਠੀਕ।
ਬਹੁਤ ਵਧੀਆ ਲੱਗਾ ਮੈਨੂੰ ਆ ਚੀਜ਼ ਵੇਖ ਕੇ ਬਾਪੂ ਜੀ, ਬੜੀ ਵਧੀਆ ਲੱਗੀ। ਮੈਂ ਇੱਥੇ।
ਤੇ ਮੈਂ ਵੀ ਜਿੰਨਾ ਕੁ ਹੁੰਦਾ ਨਾ ਕੁੜੀਏ, ਹੁਣ ਵੀ ਆਹੋ ਇਹ ਜੇ
ਹਾਂਜੀ।
ਉਹ ਵੇਖੋ ਪੰਜਾਲੀਆਂ ਪਈਆਂ, ਹਲ ਵੀ ਪਿਆ ਆਪਣਾ।
ਚੱਲੀ ਜਾਂਦਾ ਕੰਮ, ਇਹ ਆ ਕੰਮ ਚੱਲੀ ਜਾਂਦਾ ਕੁੜੀਏ।
ਉਹ ਹਲ ਪਿਆ ਵਿਖਾ ਤਾ। ਹਾਂ ਤੈਨੂੰ ਹਲ ਵਿਖਾਈ।
ਅੱਛਾ।
ਆ ਵੇਖ, ਆ ਵੈਲਡਿੰਗ ਪਿਆ ਅਜੇ। ਆ ਸਾਰਾ ਸਿਸਟਮ ਮੈਂ ਬਦਲ ਦੇਣਾ, ਆਹ ਸਾਰਾ ਪੁਰਾਣਾ ਵਿਰਾਸਤ
ਅੱਛਾ।
ਉਹ ਵਿਖਾ, ਹਲ ਵਿਖਾ, ਹਲ
ਨੂੰ
ਅੱਛਾ।
ਪੁਰਾਣੇ ਹੈ।
ਆ ਸਾਰਾ ਹੀ ਖਾਵੇ
ਆ ਹਲ ਹੈ।
ਅੱਛਾ, ਆਹ ਚੀਜ਼ਾਂ ਹੈ।
ਆ ਹਲ ਪਿਆ, ਉਹ ਪੰਜਾਲੀ ਆ ਦੂਸਰਾ ਤਰਪਾਲੀ ਹੈਗੀ ਹੈ ਜੀ।
ਜੇ ਜੇ ਹਾਂ ਹਾਂ, ਇਹਨੂੰ ਮਾੜਾ ਮਾੜਾ ਪਤਾ।
ਹਾਂਜੀ, ਉਹ ਇੱਕ ਹਲ ਹੈਗਾ ਜੀ।
ਇਹ ਤੈਨੂੰ ਤੇਰੀ ਉਮਰ ਕਿੰਨੀ ਹੈ ਬੇਟਾ?
ਕਿਹੜੇ ਬੇਲਾ ਮਗਰ। ਮੇਰੇ ਹੈਗੇ ਜੀ ਪੰਤਾਲੀ ਸਾਲ ਬਾਪੂ ਜੀ।
ਹਾਂ, ਫੇਰ ਵੀ ਮੇਰੇ ਨਿਆਣੇ ਤਿੰਨੇ ਤੇ ਤੋਂ ਵੱਡੇ, ਇੱਕ ਤਾਂ ਸਤਵੰਜਾ ਸਾਲ ਦਾ ਮੇਰੇ ਬੱਚੇ
ਹਾਂ। ਅੱਛਾ ਜੀ।
ਅੱਛਾ, ਵੇਖੋ ਬਹੁਤ ਚੀਜ਼ਾਂ ਪੁਰਾਣੀਆਂ ਵੇਖਣ ਨੂੰ ਹੈਗੀਆਂ।
ਤੇ ਦੂਜਾ ਬਵੰਜਾ ਸਾਲ ਦਾ।
ਅਸੀਂ ਇੱਕ ਦਿਨ ਸਪੈਸ਼ਲ ਲਾਡੀ ਨੂੰ ਲੈ ਕੇ ਆਵਾਂਗੇ।
ਆ ਕੁੜੀਏ ਫੜ, ਆ ਕੁੜੀਏ ਫੜ ਲੈ, ਖਾ ਲਾ, ਖਾ ਲਓ।
ਹਾਂ ਕੋਈ ਨਹੀਂ, ਕੋਈ ਨੀ।
ਕੁੜੀ ਫੋਟੋ ਵੀ ਜਿਹੜੀ ਆਂਦੀ ਮੈਂ ਵੇਖਣੀ ਆ।
ਬਸ।
ਆ ਕੁੜੀਏ, ਇਹ ਚ ਹੈ ਸੁਰੀਆਂ ਹੀ ਪੈ ਗਈਆਂ ਸੀਗੀਆਂ, ਇਹ ਕੱਢਿਆ ਇੱਧਰ ਵੇਖੀ, ਇੱਧਰ
ਹਾਂਜੀ। ਅੱਛਾ। ਹਾਂਜੀ ਹਾਂਜੀ।
ਹੂੰ ਹੂੰ।
ਵੇਖੀ ਕੁੜੀ ਨੂੰ ਸ਼ਾਇਦ ਇਹ ਚ ਹੋਰ ਕੱਖ ਨਹੀਂ। ਆਵੇ ਤੁਹਾਡਾ ਖਾਣ, ਆਵੇ
ਹੂੰ ਹੂੰ ਮੈਂ ਵੇਖਾ ਖਾਣ ਪੀਣ ਵਾਲਾ ਬਾਪੂ ਕਾ।
ਹਾਂ, ਵੇਖੋ ਖਾਣ ਪੀਣਾ ਬਾਪੂ ਜੀ ਸਮਾਨ ਇਹਦੇ ਚ ਰੱਖਿਆ ਹੋਇਆ ਹੈ।
ਆਵੇ ਆ ਆਵੇ ਬਦਾਮ ਗਿਰੀ, ਅਖਰੋਟ ਗਿਰੀ, ਆਹ ਦਾਲ ਭੁੱਜੀ, ਮਤਲਬ ਇਹ 'ਚ ਕੋਈ ਚੀਜ਼ ਨਹੀਂ।
ਮੈਂ ਕਿਹਾ।
ਤੇ ਇਹ ਕੀ ਮੇਰੇ ਕੋਲ ਕਰਮਚਾਰੀ ਹੁੰਦਾ ਹੈ, ਇਹ
ਹਾਂਜੀ।
ਅੱਛਾ।
ਸਰਕਾਰੀ ਗੋਦਰੇਜ ਆ।
ਹੂੰ।
ਅੱਛਾ।
ਇਹਨੂੰ ਐਸ ਡੀ ਐਮ ਨਹੀਂ ਜਾਂਦਾ, ਮੈਂ ਹੁਣ ਜ਼ੋਰ ਲਾਉਣਾ।
ਹਾਂ।
ਉਹ ਦੋ ਪੇਟੀਆਂ ਆ, ਕਿੰਨਾ ਉਹ ਹਰੀ ਜੀ ਆ, ਉਹਦੇ ਦੋ ਆ।
ਅੱਛਾ। ਹਾਂ ਹਾਂ। ਅੱਛਾ।
ਮੈਂ ਜ਼ੋਰ ਲਾ ਲਿਆ ਐਸ ਡੀ ਐਮ ਕਲੈਕਟਰ ਤੱਕ, ਇਸ ਨੂੰ ਕੋਈ ਲੱਗਿਆ।
ਅੱਛਾ।
ਮੈਂ ਫਿਰ ਇਹਨੂੰ ਆਹ ਰੂਪ ਦੇ ਦਿੱਤਾ ਬੇਟਾ।
ਅੱਛਾ, ਬਹੁਤ ਵਧੀਆ ਹੈ, ਬਹੁਤ ਵਧੀਆ ਹੈ।
ਠੀਕ, ਬਹੁਤ ਵਧੀਆ ਬਾਪੂ ਜੀ।
ਤੁਹਾਡਾ ਹੀ ਆਹ ਨਹੀਂ ਵਧੀਆ ਤੇ ਬੇਟਾ ਲੈ ਲਓ ਕੁਛ।
ਕੀ ਦੇਵਾਂ?
ਬਸ ਜੀ ਬਾਪੂ ਜੀ ਬਸ।
ਆ ਬਿਸਕੁਟ ਅੱਜ ਮੈਂ ਭੁੱਲ ਆਇਆ।
ਅੱਛਾ।
ਅੱਛਾ,
ਆ ਵੇ ਖਾਦ ਖਰਾ ਕੀ ਕੋਈ ਚੀਜ਼ ਬਾਹਰ ਨਹੀਂ।
ਹਾਂਜੀ।
ਲੈ ਬੇਟਾ
ਮੈਨੂੰ ਦੇ ਦੋ,
ਅਖਰੋਟ,
ਦੇ ਫੜਾ ਕੁੜੀ ਨੂੰ।
ਮੈਨੂੰ ਫੜਾ। ਵੇਖੋ ਬਾਪੂ ਜੀ ਨੇ ਬਹੁਤ ਵਧੀਆ ਚੀਜ਼ ਰੱਖੀ ਹੈ ਯਾਰ, ਮੈਨੂੰ ਵੇਖ ਕੇ ਆ ਚੀਜ਼ਾਂ ਨਾ ਬਹੁਤ ਵਧੀਆ ਲੱਗੀਆਂ।
ਨਹੀਂ ਆ ਕੁੜੀਏ, ਆ ਕੁੜੀਏ, ਅਮੀਰ ਅਮੀਰ ਤੋਂ ਅਮੀਰ ਬੜੇ ਪਏ ਆ।
ਅਖਰੋਟਾਂ ਦੀ ਗਿਰੀਆਂ। ਹਾਂਜੀ।
ਮੈਂ ਜਿੰਨੇ ਵੀ ਇੱਥੇ ਵੇਖਣ ਆਉਂਦੇ ਨੇ, ਇੱਕ ਇੱਥੇ ਆ ਕੇ ਗੰਗਾ ਨਗਰੋਂ
ਹਾਂ
ਹਾਂਜੀ।
ਤੇ ਉਹ ਨਿਆਣਿਆਂ ਨੂੰ ਪੈਸੇ ਦੇਣ ਲੱਗੇ, ਇੱਕ ਪੰਜਾਬ ਚੋਂ ਪਾਰਟੀ ਆ ਗਈ,
ਹਾਂ
ਅੱਛਾ ਜੀ।
ਕਹਿੰਦੀ ਮੈਂ ਪੈਸੇ ਨਹੀਂ ਗਿਣਾਉਣੇ, ਪੈਸੇ ਮੇਰੇ ਕੋਲ ਬਹੁਤ ਹੈ।
ਜੀ।
ਮੈਂ ਜੀਆਂ ਸਤਿਕਾਰ ਇਹ ਉਹ ਬੇਟਾ ਥੱਲੇ ਵੀ ਪਏ, ਉਹ ਉਹ ਜੀਰੇ
ਹਾਂਜੀ।
ਹਾਂ ਹਾਂ
ਵਾਲੇ ਵੀ ਪਏ ਆ।
ਹਾਂਜੀ ਹਾਂਜੀ।
ਅੱਛਾ।
ਮੇਰੇ ਮੇਰੇ ਜੇ ਜਿਹਾ ਵੀ ਵਕਤ ਹੈ ਨਾ ਬੇਟਾ। ਹੁਣ ਮੇਰਾ ਥੋੜ੍ਹਾ ਨਾ ਕੱਲ੍ਹ ਨੂੰਹ ਸੀ ਬਾਹਰ, ਮੇਰੀ ਪੋਤਾ ਸੀਗਾ, ਉਹ ਮੰਮੀ ਆਪਦੀ ਨੂੰ ਲੈ ਗਿਆ।
ਹੂੰ ਹੂੰ ਅੱਛਾ।
ਕੱਲ੍ਹ ਦਾ ਮੈਂ ਨਾ ਉਹ ਮੈਨੂੰ ਇੱਥੇ ਚਾਹ ਫੜਾਉਂਦੀ ਸੀ, ਮੈਨੂੰ ਉਹ ਕੱਲ੍ਹ ਦੀ ਦਿਸਦੀ ਨਹੀਂ ਕਰਕੇ ਨਾ ਮੇਰਾ ਮਨ ਠੀਕ ਨਹੀਂ ਗਾ।
ਹੂੰ ਹਾਂ।
ਮੈਂ ਹੁਣੇ ਆਇਆ ਮੇਰੇ ਖਿਆਲ ਤੁਹਾਡੇ ਖੜਿਆਂ ਤੋਂ ਹੀ।
ਹਾਂਜੀ। ਅੱਛਾ ਜੀ।
ਅੱਛਾ, ਤੇ ਇਹ ਆਪਣੇ ਸਾਰੇ ਵੀਰ ਹੋਰੀ ਬਾਹਰ ਗਏ ਹੈ?
ਪੋਤੇ ਬਾਹਰ ਗਏ, ਦੂਜੇ ਇੱਥੇ ਤੁਰੇ ਫਿਰਦੇ ਬਾਹਰ ਆਈ।
ਪੋਤੇ ਗਏ।
ਅੱਛਾ
ਇਹਦੇ ਤਾਂ ਮੇਰੀ ਸੁਣੀ, ਇੱਕ ਨੇ ਟਰੱਕ ਲੈ ਲਏ, ਉਹ ਵੀ ਨਹੀਂ ਲੱਭਿਆ, ਫੇਲ ਹੋ ਗਿਆ, ਉਹ ਹੈਗਾ ਮੇਰੇ ਕੋਲ ਇੱਥੇ।
ਅੱਛਾ ਅੱਛਾ ਅੱਛਾ
ਇੱਕ ਨੇ ਕਰਸਾਣੇ ਕੱਪੜੇ ਦੀ ਦੁਕਾਨ ਕਰ ਲਈ, ਉਹ ਵੀ ਭੱਜ ਕੇ ਫੇਲ ਹੋ ਕੇ ਆ ਗਿਆ, ਮੇਰੇ ਕੋਲ ਹੀ ਆ।
ਜੀ।
ਅੱਛਾ।
ਪੋਤੇ ਫਿਰ ਮਾਲਕ ਨੇ ਨਾ ਤਿੰਨੇ ਪੋਤੇ ਬਾਹਰ ਆ।
ਚਲੋ ਵਾਹਿਗੁਰੂ
ਚਲੋ ਵਧੀਆ, ਮਾਲਕ
ਪੋ ਪੋ
ਸਤਿਗੁਰੂ।
ਨੇ ਰੰਗ ਲਾ ਰੱਖਿਆ, ਵਧੀਆ ਜੀ।
ਪੋਤੀ ਇੱਕ ਆ,
ਅੱਛਾ ਜੀ।
ਅੱਛਾ
ਪੋਤੀ ਇੱਕ ਆ। ਅੱਛਾ ਰਹਿ ਗਿਆ ਸਵਾਲ ਬੇਟਾ, ਇੱਧਰ ਵੇਖੀ, ਮੇਰੇ ਕੋਲ ਇੱਕ ਮਰਬਾਹੀ, ਇਹ ਵੀ ਮੇਰੇ ਬਾਪ ਦੀ ਨਹੀਂ ਜਗ੍ਹਾ,
ਠੀਕ ਹੈ ਬਾਪੂ ਜੀ।
ਅੱਛਾ
ਮੈਂ ਆਪ ਲੈ ਕੇ ਉਹ ਸਾਰਾ ਉਸ ਗੁੱਠ ਮੇਰੀ ਆ ਸਾਰੀ ਬੇਟਾ, ਮੈਂ ਅੱਧੀ ਅੱਠ ਨੇ ਖਰੀਦੀ ਆ।
ਅੱਛਾ। ਠੀਕ ਹੈ, ਵਧੀਆ, ਬਾਬੇ ਨਾਨਕ ਨੇ ਮਾਲਕ ਰੰਗ ਲਾਏ ਆ ਜੀ।
ਮਨਾ ਮੇਰਾ ਬਾਪ ਆ, ਉੱਥੇ ਨੇਮ ਪਲੇਟ ਮਾਂ ਤੇ ਪਿਓ ਦੇ ਨਾਂ ਦੀ ਲਾਈ ਆ, ਜਾ ਕੇ ਪੜ੍ਹ ਲਿਓ।
ਅੱਛਾ ਜੀ।
ਅੱਛਾ ਅੱਛਾ
ਆਹ ਨੇਮ ਪਲੇਟ ਗੁਰਮੀਤ ਸਿੰਘ ਨੇ ਉਦਘਾਟਨ ਕੀਤਾ ਸੀ
ਅੱਛਾ ਅੱਛਾ ਅੱਛਾ।
ਠੀਕ ਹੈ ਜੀ।
ਮੰਤਰੀ ਨੇ।
ਠੀਕ ਹੈ।
ਮੇਰਾ ਮਤਲਬ ਵੀ ਮੈਂ ਜੇ ਮੰਨਦਾ ਵੀ ਆਪਦਾ ਮਾਂ ਪਿਓ ਮੇਰਾ ਜਿਉਂਦਾ ਹੀ ਹੈ।
ਸਹੀ ਹੈ, ਸਹੀ ਹੈ ਬਾਪੂ ਜੀ, ਆਹ ਚੀਜ਼ ਤਾਂ ਸਭ ਤੋਂ ਵਧੀਆ ਹੈ ਬਾਪੂ ਜੀ।
ਹਾਂਜੀ, ਸਹੀ ਹੈ ਜੀ, ਆਜ਼ਾਦਗਿਰੀ ਰੱਖੀ ਬੈਠੇ ਆਈ ਹੈ ਜੀ।
ਬਸ ਇਸ ਵਾਸਤੇ ਅਜੇ ਵੀ ਹੁਣ ਵਾ ਸਾਰਾ ਹੀ ਖਲਾਰਾ ਨਾ ਐਰਕੀ ਬਦਲਦਾ, ਉਹ ਪੱਲੇ ਇੱਥੇ ਹੀ ਲੱਗਣੇ ਆ।
ਹਾਂਜੀ ਬਾਪੂ ਜੀ, ਬਹੁਤ ਬਹੁਤ ਧੰਨਵਾਦ।
ਅੱਛਾ
ਹਾਂਜੀ।
ਇਹਦੀ ਛੱਤ ਸੀਗੀ ਬਾਂਸ ਦੀ, ਉਹ ਵੀ ਛੱਤ ਲਾਤੀ।
ਹਾਂਜੀ ਹਾਂਜੀ।
ਅੱਛਾ।
ਹੁਣ ਬੇਟਾ ਆਓ ਵੀ ਉਹ ਤਾਂ ਫਾਈਬਰ ਲਾਉਣਾ, ਆਹ ਪੈਪਾਂ ਦਾ ਜਾਲ ਬਣਾਤਾ।
ਹੂੰ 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 ਹੂੰ।
ਹੁਣ ਇਹਦਾ ਸਿਸਟਮ ਬਦਲਤਾ ਵੀ ਮੈਂ ਤਾਂ ਬੁਢੇਪਾ ਆਇਆ ਖੜਾ, ਅੱਗੇ ਤਾਂ ਮੈਂ ਸੰਭਾਲ ਲੈਂਦਾ ਸੀ।
ਹਾਂਜੀ ਹਾਂਜੀ। ਠੀਕ ਹੈ।
ਨਹੀਂ, ਉਹ ਆਪਣੇ ਕਿੰਨੇ ਸਾਲ ਤੋਂ ਪਾਵੇ ਤੇ ਉਹ ਜਿਹੜੇ ਆਪਣਾ ਰੇੜਕੇ ਬਾਪੂ
ਇਹ ਤਾਂ ਬੇਟਾ ਸੰਤਾਲੀ 'ਚ ਪਾਕਿਸਤਾਨ ਬਣਿਆ,
ਹਾਂ।
ਹਾਂਜੀ।
ਅਠਤਾਲੀ 'ਚ ਹੀ ਇਹ ਪਾਵੇ ਲਿਆਇਆ ਉਹ ਰਾਣੀਆਂ ਸ਼ਹਿਰ ਤੋਂ, ਨਕੌੜਾ ਪਿੰਡ ਆ ਉੱਥੇ।
ਅੱਛਾ।
ਬਾਪ ਮੇਰਾ ਅਠਤਾਲੀ 'ਚ ਐਕਸਪਾਇਰ ਹੋ ਗਿਆ।
ਅੱਛਾ।
ਮਤਲਬ ਅਠਤਾਲੀ 'ਚ, ਸੰਤਾਲੀ 'ਚ ਪਾਕਿਸਤਾਨ ਬਣਿਆ।
ਨਹੀਂ ਤਾਂ ਆਪਾਂ ਅੜਤਾਲੀ ਚ ਹੀ ਗਏ ਆਪਣੇ ਉੱਥੇ ਪਿੰਡ ਦੇ ਕਿ ਉਹਦੀ ਗੱਲ ਕਰ।
ਹਾਂਜੀ। ਨਹੀਂ ਨਹੀਂ, ਗੱਲ ਤੂੰ ਦੀ ਗਿਆ ਸੰਨ ਸੰਤਾਲੀ ਦੇ ਵਿੱਚ ਤੇ ਅੜਤਾਲੀ ਤੇ ਮੰਨ ਲਏਗਾ
ਅੱਛਾ।
ਹਾਂ, ਸੰਨ ਸੰਤਾਲੀ 'ਚ ਪਾਕਿਸਤਾਨ ਬਣਿਆ ਸੀ ਤੇ ਉਦੋਂ ਬਾਪ ਸਾਡਾ ਕਿਵੇਂ ਲੈ ਆਇਆ ਸਾਨੂੰ, ਉਹ
ਪਾਕਿਸਤਾਨ ਬਣਿਆ ਸੀਗਾ।
ਹਾਂ ਹਾਂ।
ਹਾਂ।
ਤਲਵਾਰ ਆ ਉਹਦੇ ਹੱਥ ਦੀ।
ਅੱਛਾ
ਤਿੰਨ ਮੇਥੋਂ ਵੱਡੀਆਂ ਭੈਣਾਂ, ਭਰਾ ਵੀ ਮੇਥੋਂ ਵੱਡਾ, ਸਭ ਤੋਂ ਛੋਟਾ ਮੈਂ ਸੀਗਾ।
ਅੱਛਾ ਅੱਛਾ।
ਠੀਕ ਹੈ।
ਲੈ ਪਤਾ ਨਹੀਂ ਬਾਪ ਕਿਵੇਂ ਆਇਆ।
ਕਿਵੇਂ ਆਇਆ ਜੀ?
ਜਦੋਂ ਉੱਥੇ ਆਇਆ ਨਾ ਪਿੰਡ ਨਕੌੜਾ ਹਰਿਆਣੇ 'ਚ,
ਹਾਂ, ਸਹੀ ਹੈ, ਸਹੀ ਹੈ। ਹੂੰ ਹੂੰ।
ਹਰਿਆਣੇ 'ਚ।
ਉੱਥੇ ਫਿਰ ਕੋਈ ਮੰਜਾ ਤੇ ਚਾਹੀਦਾ ਸੀ। ਇਹ ਫਿਰ ਰਾਣੀਆਂ ਸ਼ਹਿਰ ਤੋਂ ਮਾਂ ਸਾਡੀ ਦੱਸਦੀ ਹੁੰਦੀ ਸੀ, ਮੰਜਾ ਲਿਆਇਆ ਰੰਗੀਲ ਪਾਵੇ ਸੀ।
ਅੱਛਾ
ਠੀਕ ਹੈ ਜੀ।
ਦੂਜਾ ਤਾਂ ਸਾਰਾ ਕੁਛ ਖਾਧਾ ਗਿਆ, ਪੀਤਾ ਗਿਆ।
ਹਾਂਜੀ, ਪਾਵੇ ਨਿਸ਼ਾਨੀ ਰੱਖ ਛੱਡੀ ਹੈ।
ਇਹ ਇਹ ਦੋ ਪਾਵੇ ਨਾ ਮੈਂ ਫਿਰ ਇਹਨੂੰ ਤਿਆਰ ਹੋਵੇ ਕਰਵਾਇਆ।
ਅੱਛਾ ਜੀ।
ਹਾਂ, ਉਹ ਬਾਈਆਂ ਬੁਈਆਂ ਜਦੋਂ ਮਤਲਬ ਇਹਦੇ ਮੈਂ ਸਾਰਾ ਕੁਛ ਨਹੀਂ ਵੇਖਿਆ ਸੀ, ਇਹ ਤੇ ਸੌਂਦੇ ਰਹੇ ਹਾਂ ਮੰਜੇ ਤੇ।
ਹਾਂਜੀ, ਸੁੰਦਰ ਹੁਣ ਯਾਦਗਿਰੀ ਇੱਕ ਪਈ ਹੈ ਪਾਵੇ।
ਹਾਂ,
ਫਿਰ ਮੈਂ ਦੋ ਪਾਵੇ ਬਾਪ ਦੇ ਹੱਥ
ਮੇਰੀ ਇੰਨੀ ਉਮਰ ਹੋ ਗਈ, ਤੀਹ ਸਾਲ ਦੀ ਉਮਰ ਹੋ ਗਈ, ਪਰ ਮੈਂ ਪਹਿਲੀ ਵਾਰ ਵੇਖਿਆ ਬਾਪੂ ਇੰਨੀ ਚੀਜ਼ਾਂ ਪੁਰਾਣੀਆਂ ਰੱਖੀ ਬੈਠਾ।
ਬਸ ਕਿਵੇਂ ਲਾ ਲਾ ਬੇਟਾ।
ਹਾਂ
ਅਜੇ ਕਿਹੜੀ ਕਿਹੜੀ ਵਿਖਾਵਾਂ?
ਮਾਲਕ ਦੀ ਹੈ ਸਤਿਗੁਰੂ।
ਆਹ ਵੀ, ਇਹ ਵੀ ਨਕਸ਼ਾ ਵੇਖਣ ਵਾਲਾ,
ਅੱਛਾ, ਅਸੀਂ ਇੱਕ ਦਿਨ ਆਵਾਂਗੇ ਤੇ ਆਪਣੇ ਮੁੰਡੇ ਨੂੰ ਲੈ ਕੇ ਆਵਾਂਗੇ,
ਆਹ ਵੀ ਨਕਸ਼ਾ ਬੇਟਾ ਵੇਖਣ
ਅੱਛਾ।
ਸਾਰਾ ਨਕਸ਼ੇ ਦੀ ਵੀਡੀਓ ਲੈ ਜਾਣੀ ਬਣਾ ਕੇ,
ਵਾਲਾ। ਕੋਈ ਨਹੀਂ ਬੇਟਾ, ਉਹ ਤਾਂ ਗੱਲ
ਹੋਰ ਬਾਪੂ ਜੀ ਯਾਦ ਯਾਦਗਿਰੀ ਹੁੰਦੀ ਹੈ ਮੈਂ ਤਾਂ।
ਯਾਦ ਰੱਖਾਂਗੇ ਬਾਪੂ ਕਦੇ ਹੈ।
ਬਾਪੂ ਦਾ ਐ ਬੇਟਾ ਵੀ ਕਈ ਲੋਕ ਨਾ ਪੁੱਛ ਕੇ ਵੜਨਗੇ ਵਿੱਚ ਤੇ ਵੀ ਅਗਲੇ ਨੇ ਮੂਵੀ ਬਣਾਉਣੀ ਤੇ ਬਣਾ ਲਵੇ।
ਤੇ ਆ ਵੇਖੋ ਬਹੁਤ ਸੋਹਣਾ। ਹਾਂ, ਸਹੀ ਸਹੀ ਹੈ।
ਕਈ ਦਾ ਐਵੇਂ ਮੈਂ ਤੈਨੂੰ ਆਖਾਂ ਪੁੱਛੇ ਤੋਂ ਬਗੈਰ।
ਆ ਵੇਖੋ।
ਹੁਣ ਬੇਟਾ ਚਾਹ ਪਿਆਵਾਂ ਤੈਨੂੰ?
ਨਹੀਂ ਨਹੀਂ ਬਾਪੂ, ਆ ਵੇਖੋ
ਨਹੀਂ ਬਾਪੂ ਜੀ, ਬਸ ਬਸ, ਧੰਨਵਾਦ ਤੁਹਾਡੇ ਦਰਸ਼ਨ
ਐ ਆ
ਆ ਚੀਜ਼ ਬਹੁਤ ਸੋਹਣੀ
ਹੋ ਗਏ ਜੀ। ਬਸ।
ਐ ਆ ਵੇਖ, ਮੇਰੀ ਤਾਂ ਗੱਲ ਸੁਣ ਲੈ।
ਨਹੀਂ ਨਹੀਂ ਬਾਪੂ ਜੀ, ਨਹੀਂ ਬਾਪੂ ਜੀ, ਨਹੀਂ ਨਹੀਂ
ਹਾਂ,
ਯਾਰ, ਬਹੁਤ ਸੋਹਣੀ
ਬਸ।
ਇਹ ਉਹ ਕੱਪ ਪਏ ਹੁੰਦੇ ਆ।
ਚੀਜ਼ ਬਾਪੂ ਦੀ। ਹਾਂ ਹਾਂ,
ਨਹੀਂ ਬਸ, ਹੁਣ ਅਸੀਂ ਚੱਲਨੇ ਕਰਨ ਬਹੁਤ
ਉਹ
ਬਸ ਧੰਨਵਾਦ ਬਾਪੂ, ਤੁਹਾਨੂੰ ਮਿਲ ਲਿਆ ਇੰਨਾ ਬਹੁਤ ਵਧੀਆ।
ਮੇਰੀ ਛੋਟੀ ਆਏ, ਮੈਂ ਹੁਣ ਬਾਹਰੋਂ
ਸਕੂਨ ਮਿਲ ਗਿਆ ਸਾਨੂੰ, ਬਹੁਤ ਵਧੀਆ।
ਹੈ ਨਹੀਂ ਨਾ ਨਾ ਮੇਰਾ ਪਾਪਾ ਹੈਗਾ ਨਾ ਇਹਦਾ ਪਾਪਾ, ਅੱਜ ਤੈਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਖੁਸ਼ੀ
ਆਇਆ ਹਾਂ। ਆ ਵੇਖ,
ਬਹੁਤ ਖੁਸ਼ੀ ਬਹੁਤ ਹੋਈ ਸਾਨੂੰ।
ਹੋਈ ਵੀ ਬਹੁਤ ਵਧੀਆ ਲੱਗਿਆ।
ਸਾਡੇ ਮਾਂ ਪਿਓ ਤਰ੍ਹਾਂ ਤੁਸੀਂ ਜੀ ਬਹੁਤ।
ਹੈ ਨਹੀਂ।
ਆ ਬੇਟਾ ਵੇਖ, ਆ ਮੇਰਾ ਸਿਸਟਮ ਵੇਖ,
ਹਾਂਜੀ,
ਹਾਂ,
ਆ ਇਹ ਨਾ ਚੌਵੀ ਘੰਟੇ। ਹਾਂ, ਆ ਤੇ ਛਾਂ ਆ ਗਿਆ।
ਦੇਖੋ ਬਾਪੂ ਇੱਥੇ ਬੈਠ ਰਹਿੰਦਾ, ਬਾਪੂ ਇੱਥੇ ਬੈਠ ਰਹਿੰਦਾ ਤੇ
ਇੱਧਰ ਵੇਖੀ, ਇੱਧਰ ਵੇਖੀ।
ਬਸ ਸਾਨੂੰ ਬਹੁਤ ਸਕੂਨ ਮਿਲਿਆ, ਬਹੁਤ ਸਾਨੂੰ ਬਹੁਤ
ਨਹੀਂ ਮੇਰੇ ਤੇ ਸੁਣ,
ਹਮ,
ਸਕੂਨ, ਤੁਸੀਂ ਸਾਨੂੰ ਮਿਲੇ ਨਾ।
ਉਹ ਧੁੱਪੇ ਆ। ਜਦੋਂ ਸਵੇਰੇ ਹੁੰਦਾ ਨਾ,
ਹਾਂਜੀ।
ਹਾਂ ਹਾਂ,
ਉਹ ਵੇਖ, ਇਹ ਵੀ ਰੇੜੂ ਲੱਗੇ ਬੇਟਾ।
ਸਾਨੂੰ ਹਾਂਜੀ
ਮੇਰਾ ਸਿਸਟਮ ਵੇਖ, ਇੱਕ ਹੀ ਬਹੁਤ, ਇਹਨੂੰ ਰੇੜ ਕੇ ਕਰ ਦੇਣਾ।
ਹਾਂਜੀ ਹਾਂਜੀ
ਅੱਛਾ ਅੱਛਾ।
ਸ਼ਾਮ ਨੂੰ ਉੱਥੇ ਰੇੜ ਕੇ ਕਰ ਦੇਣੇ।
ਹਾਂਜੀ।
ਬਾਪੂ ਦੀ
ਹੁਣ ਨੂੰ ਵੀ ਰੇੜੂ ਲੱਗੇ, ਉੱਥੇ ਧੁੱਪੇ ਉਹ ਤੋਂ ਲੱਗੀ
ਬਹੁਤ
ਆ ਪਿਆ ਸਹੀ।
ਆ।
ਸੋਹਣੀ ਚੀਜ਼ ਬਾਪੂ ਨੇ ਬਣਾ ਰੱਖੀ ਹੈ, ਬਹੁਤ ਸੋਹਣੀ ਆ ਵੇਖੋ।
ਹੁਣ ਇੱਥੇ
ਚੰਗਾ ਬਾਪੂ ਜੀ, ਬਹੁਤ ਸਾਨੂੰ ਇੰਨਾ ਸਕੂਨ ਮਿਲਿਆ ਸਾਨੂੰ ਨਾ।
ਤੇ
ਤੇ ਮੇਰੇ ਪਾਪੇ ਨੂੰ ਵੀ ਹੋ ਗਿਆ ਦਸ ਸਾਲ ਮੁੱਕੇ ਨੇ, ਮਾਂ ਨੂੰ ਹੋ ਗਏ ਚਾਰ
ਕੋਈ ਬਹੁਤ ਵਧੀਆ ਬਾਪੂ ਨੇ।
ਚਲੋ ਬੇਟਾ ਆਇਆ ਤਾਂ ਆ ਵੇਖ,
ਸਾਲ। ਸਭ ਨੇ ਚਲਿਆ ਜਾਣਾ ਹੈ, ਪਰ ਸਾਨੂੰ ਬਹੁਤ ਸ਼ਾਂਤੀ ਆ ਗਈ ਜੀ ਸਾਨੂੰ।
ਮੈਂ ਜਿਹੜੀ ਤੂੰ ਨਾ ਨਾ ਆ ਵੇਖ, ਮੇਰੇ ਵੀ ਗਈ
ਹਾਂਜੀ, ਬਸ ਸਭ ਦੀ ਹੈ।
ਤੇ ਤੂੰ ਤਾਂ ਨਾ ਆ ਵੇਖਿਆ, ਮੈਂ ਵੇਖਿਆ ਵੀ ਨਹੀਂ।
ਅੱਛਾ ਜੀ, ਬਸ ਸਹੀ ਹੈ, ਜੋ ਕਰਮਾਂ ਚ ਜੋ ਲਿਖਿਆ ਹੈ ਬਸ ਬਸ।
ਹਾਂ, ਮੈਂ ਵੇਖ ਤੇ ਵੈਸੇ ਬੇਟਾ ਇਹ ਵੇਖੀ ਮੇਰਾ ਸਿਸਟਮ ਜਿਹੜਾ ਨਾ ਬੜਾ ਵੀ ਮਾਲਕ ਨੇ ਤਿੰਨ ਬੱਚੇ ਦੇ ਦਿੱਤੇ ਨਾ, ਤਿੰਨ ਪੋਤੇ ਆ।
ਹਾਂਜੀ। ਹਾਂ, ਵਧੀਆ ਬਾਤ। ਹਾਂਜੀ,
ਤੇ ਬੰਦੇ ਨੂੰ ਤਾਂ ਰੱਜ ਆਉਂਦਾ ਹੀ ਨਹੀਂ,
ਆ ਵੇਖੋ ਬਾਪੂ ਨੇ ਆਪਦੇ ਮਾਤਾ ਪਿਤਾ ਦੀ ਯਾਦਗਾਰ ਆ ਵੇਖ ਆ ਬਣਾ ਰੱਖੀ ਹੈ।
ਰੱਜ ਤੇ ਆਉਂਦਾ ਹੀ ਨਹੀਂ।
ਅੱਜ ਕੱਲ ਦੇ ਕੋਈ ਜਾਣਦਾ ਨਹੀਂ ਨਾ ਮਾਂ ਪਿਓ ਨੂੰ,
ਠੀਕ ਹੈ ਬਾਪੂ ਜੀ।
ਆਹ ਵੇਖ, ਉਹ ਕੁੜੀ ਦੱਸੀ ਜਾਂਦੀ ਹੈ।
ਚੰਗਾ ਬਾਪੂ ਜੀ।
ਅੱਜ ਕੱਲ ਦੇ ਕੋਈ ਨਹੀਂ ਮਾਂ ਪਿਓ ਨੂੰ ਜਾਣਦਾ ਨਾ।
ਆਹ ਵੇਖ, ਜਿਹੜੇ ਉਹ ਸੁਣ ਲਾ।
ਹਾਂਜੀ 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 ਹਾਂਜੀ।
ਤੇ ਆ ਵੇਖੋ ਬੜਾ ਸਕੂਨ ਪਹੁੰਚਿਆ ਬਹੁਤ ਜ਼ਿਆਦਾ ਵੀ ਮੇਰਾ ਬਾਪੂ ਅੱਜ ਸਾਡਾ ਵੇਖ ਆਪਦੇ ਮਾਂ ਪਿਓ ਦੀ ਯਾਦਗਿਰੀ 'ਚ ਕੀ ਕੁਛ ਨਹੀਂ ਬਣਾ ਰਿਹਾ, ਬਹੁਤ ਕੁਛ। ਕੋਈ ਸਿੱਖੋ ਬੱਚਿਓ, ਸਾਡੇ ਮਾਂ ਪਿਓ ਨੂੰ ਕਦੋਂ ਬਜ਼ੁਰਗ ਹੋ ਜਾਣ ਯਾਦ ਕਰਿਆ ਕਰੋ ਵੀ ਇਦਾਂ ਦਾ ਕੁਛ ਬਣਾ ਰਿਹਾ। ਆਹ ਵੇਖੋ ਬਹੁਤ ਸੋਹਣਾ ਏਰੀਆ, ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਸਕੂਨ ਮਿਲਿਆ ਇੱਥੇ ਆ ਕੇ। ਸਾਰੀ ਪੁਰਾਣੀ ਆਈਟਮ ਹੈ ਇੱਥੇ ਬਾਪੂ ਕੋਲ ਸਾਰੀ। ਲੋ ਬਾਏ ਬਾਏ, ਮਿਲਦੇ ਆ ਅਸੀਂ ਤੁਹਾਨੂੰ।
ਦਿਖਾਉਂਦੇ ਕੱਲ ਦੇ ਵਲੋਗ ਚ ਆਵਾਂਗੇ। ਬਹੁਤ ਸੋਹਣੇ ਬਾਪੂ ਨੇ ਜਗ੍ਹਾ, ਹਰੇਕ ਚੀਜ਼ ਪੁਰਾਣੀ ਬਚਾ ਚਲ, ਹਰੇਕ ਚੀਜ਼ ਬਾਪੂ ਨੇ ਪੁਰਾਣੀ ਰੱਖ ਰੱਖੀ ਹੈ, ਹਰੇਕ ਚੀਜ਼।
ਚਲੇ ਚਲੇ ਆ ਗਮਲੇ ਆ ਵੇਖ ਲੈ, ਗਲੀ ਦੇ ਵੇਖ ਲੈ, ਆ ਵੇ ਬਣਾ ਕੇ
ਠੀਕ ਹੈ। ਹਾਂ ਵੇਖੋ ਬਹੁਤ ਸੋਹਣਾ। ਆਹ ਵੇਖੋ ਗੁਰਦੁਆਰੇ ਦੀ ਜਗ੍ਹਾ, ਗਲੀਆਂ ਵੇਖ ਕਿੰਨੀ ਸੋਹਣੀਆਂ। ਇਹ ਤੁਸੀਂ ਪਿੰਡ ਦੱਸਿਓ, ਗਵਾਈ ਸੋਚਿਓ ਵੀ ਕਿਹੜਾ ਪਿੰਡ ਹੈ। ਠੀਕ ਹੈ, ਕਿੱਥੇ ਇੰਨਾ ਸੋਹਣੀ ਜਗ੍ਹਾ ਹੈ, ਕੀ ਕੁਛ ਹੈ।
ਵੇਖ ਕੇ ਆ ਵੇ ਘਰ ਬਣਾਏ।
ਆਹ ਵੇਖੋ ਬਹੁਤ ਮਸਤ ਜਗ੍ਹਾ, ਪਰ ਉਹ ਚੀਜ਼ ਵੇਖ ਕੇ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲ। ਕਦੇ ਕਦੇ ਕਿਸੇ ਦੇ ਵੀ ਮਾਂ ਪਿਓ ਇੱਕ ਯਾਦਗਿਰੀ ਬਣਾ ਕੇ ਰੱਖੋ। ਹਰੇਕ ਦੇ ਮਾਂ ਪਿਓ ਕੋਈ ਨਾ ਕੋਈ ਚੀਜ਼ ਬੱਚੇ ਬਣਾ ਕੇ ਰੱਖਦੇ ਆ, ਪਰ ਮੈਂ ਪਹਿਲੀ ਵਾਰ ਬਾਪੂ ਨੂੰ ਵੇਖਿਆ ਵੀ ਆਦੇ ਮਾਂ ਪਿਓ ਦੀ ਯਾਦਗਿਰੀ 'ਚ ਪਾਵੇ ਤੇ ਮਧਾਣੀ ਰੱਖ ਰੱਖੀ ਪੁਰਾਣੀ।
ਇੱਕ ਕਹਾਣੀ ਹੱਥਾਂ ਨਾਲ ਰਿੜਕਣ
ਅੱਜ ਤੋਂ ਜਦੋਂ ਦਾ ਲੜਾਈ ਹੋਈ ਸੀ ਉੱਨੀ ਸੌ ਸੰਤਾਲੀ 'ਚ ਲੜਾਈ ਹੋਈ ਸੀ, ਉਹ ਬਾਪੂ ਨੇ ਚੀਜ਼ਾਂ ਰੱਖ ਰੱਖੀਆਂ।
ਸੰਤਾਲੀ।
ਤੇ ਮੈਂ ਲਾਡੀ ਨੂੰ ਲੈ ਕੇ ਆਉਂਗੀ ਤੇ ਇੱਕ ਦਿਨ ਵਲੋਗ ਇੱਥੋਂ ਬਣਾ ਕੇ ਹੋਰ ਲੈ ਕੇ ਜਾਵਾਂਗੇ। ਤੁਸੀਂ ਸਾਡੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ। ਇਹ ਵਲੋਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਪੁਰਾਣੀ ਚੀਜ਼ਾਂ ਵੇਖਣੀਆਂ ਨਾ, ਬਹੁਤ ਸੋਹਣੀ ਪੁਰਾਣੀ ਚੀਜ਼ਾਂ ਬਾਪੂ ਕੋਲ ਪਈਆਂ। ਮੈਂ ਕੁਛ ਕੁਛ ਚੀਜ਼ ਗਿਣਾ ਨਹੀਂ ਸਕਦੀ ਵੀ ਇੱਦਾਂ ਇੱਦਾਂ ਦੀ ਬਾਪੂ ਪੁਰਾਣੀਆਂ।
ਦੇਖੇ ਵੀ ਨਹੀਂ ਉਹ ਚੀਜ਼ਾਂ ਨਾ, ਅਸੀਂ ਤਾਂ ਪਤਾ ਨਹੀਂ ਨਾ।
ਮੈਂ ਕਦੇ ਉਹ ਚੀਜ਼ ਵੇਖੀ ਤੱਕ ਨਹੀਂ ਜਿਹੜਾ ਮੈਨੂੰ ਪਤਾ ਨਹੀਂ ਹੈਗਾ, ਪਰ ਬਹੁਤ ਸੋਹਣੀ ਚੀਜ਼ਾਂ ਬਾਪੂ ਨੇ ਬਣਾ ਰੱਖੀਆਂ ਨੇ। ਬਾਏ ਬਾਏ ਕਰ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਆਪਾਂ ਕੱਲ੍ਹ ਦੇ ਵਲੋਗ 'ਚ। Bye bye.